ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੌੜ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਦੇ ਠਾੜੇ ਪਿੰਡ ਰਹਿ ਜਾਂਦਾ। ਕੋਟਕਪੂਰੇ ਤੋਂ ਜਦੋਂ ਆਪਾਂ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਆ ਤਾਂ ਵਾੜਾ ਦਰਾਕਾ ਉਸ ਸੜਕ ਦੇ ਉੱਤੇ ਪਿੰਡ ਆਉਂਦਾ। ਵਾੜੇ ਦਰਾਕੇ ਤੋਂ ਸਿੱਧੀ ਸੜਕ ਠਾੜੇ ਪਿੰਡ ਤੇ ਫਿਰ ਇਹਦੋਂ ਅੱਗੇ ਮੌੜ ਆ ਜਾਂਦੀ ਹੈ। ਨਾਲ ਦਾ ਪਿੰਡ ਸਮਾਗ ਤੇ ਹਰੀਨੌ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਖੇਤੀਬਾੜੀ ਮੇਨ ਕਾਰੋਬਾਰ, ਮੇਨ ਕਿੱਤਾ ਤੇ ਨਾਲ ਸਹਾਇਕ ਕਿੱਤੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਬਾਈ ਹੋਰੀ ਕਰਦੇ ਆ। ਅੱਜ ਇੱਕ ਇਹਨਾਂ ਨੇ ਮੱਝ ਵਿਕਾਊ ਕੀਤੀ ਹੈ। ਸਿੰਗ ਇਹਨੇ ਦੋਨੇ ਹੀ ਘਸਾ ਕੇ ਤੋੜੇ ਵੇ ਆ, ਪਰ ਜਿਹੜੇ ਇਹਦੀ ਬਣਤਰ ਆਪਾਂ ਦੇਖਦੇ ਆ ਉਹ ਬਰੀਕ ਚੰਗੀ ਲੱਗਦੀ ਹੈ, ਚਮੜੀ ਬਰੀਕ ਹੈ, ਬਾਕੀ ਪੁੜਿਆਂ ਦੀ ਸ਼ੇਪ ਸੋਹਣੀ ਹੈ, ਦੁੱਧ ਵੀ ਚੰਗੇ ਵਾਲੀ ਬਾਈ ਹੋਰੀ ਦੱਸਦੇ ਆ। ਖੈਰ ਜਿਹਨੇ ਖਰੀਦਣੀ ਹੈ ਉਹ ਆਪਦੀ ਸਮਝ ਨਾਲ ਖਰੀਦ ਲੂਗਾ ਵੀ ਉਹ ਦੁੱਧ ਕਿੰਨਾ ਚੋ ਸਕਦਾ। ਬਿਲਕੁਲ ਤਾਜ਼ੀ ਸੂਈ ਮੱਝ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ। ਨੰਬਰ ਸਕਰੀਨ ਉੱਤੇ ਵੀਰ ਹੋਰਿਆਂ ਦਾ ਚੱਲਦਾ ਰਹਿਣਾ। ਆਓ ਇਹਦੇ ਬਾਰੇ ਜਾਣਕਾਰੀ ਪਹਿਲਾਂ ਲਈਏ, ਫਿਰ ਇਹ ਖੋਲ ਕੇ ਤੁਹਾਨੂੰ ਦਿਖਾਵਾਂਗੇ। ਤੇ ਬਿਲਕੁਲ ਹੀ ਇਹ ਤਾਜ਼ੀ ਸੂਈ ਹੈ। ਇਹ ਵੀ ਇਸ ਕਰਕੇ ਗੱਲ ਕਹਿਤੀ ਕਿਉਂਕਿ ਗੱਭਣ ਦੀਆਂ ਵੀਡੀਓ ਮੇਰੇ ਕੋਲ ਵੀ ਬਾਈ ਨੇ ਭੇਜੀਆਂ ਵੀਆਂ ਤੇ ਬੱਚੇ ਦਾ ਨਾੜੂਆ ਵੀ ਤੁਹਾਨੂੰ ਦੱਸੂਗਾ ਵੀ ਇਹ ਬਿਲਕੁਲ ਹੀ ਤਾਜ਼ੀ ਸੂਈ ਮੱਝ ਹੈ। ਆਓ ਡਿਟੇਲ ਵੀਰ ਤੋਂ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਮੇਰਾ ਜਸ਼ਨਦੀਪ ਹੈ ਜੀ।
ਠੀਕ ਹੈ ਜਸ਼ਨ ਬਾਈ, ਪਸ਼ੂ ਫਿਰ ਘਰ ਦੇ ਹੀ ਹੈ ਜਾਂ ਵਪਾਰ ਦਾ ਕੰਮ ਕਰ?
ਘ- ਘਰ ਦੇ ਹੈ ਜੀ, ਘਰ ਦੇ।
ਠੀਕ ਹੈ। ਕਿੰਨਵਾਂ ਸੂਆ ਬਾਈ ਮੱਝ ਸੂਪੀ?
ਇਹ ਤੀਜਾ ਸੂਆ ਸੂ- ਸੂਈ ਹੈ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ।
ਅੱਛਾ, ਸੂਈ ਕਦੋਂ ਹੈ ਇਹ?
ਸੂਈ ਹੈ ਜੀ, ਸੁ- ਰਾਤ ਸੂਈ ਹੈ ਜੀ, ਸੁਬਾਹ ਜੇਰ ਪਈ ਹੈ ਚਾਰ ਵਜੇ।
ਰਾਤ ਹੀ। ਠੀਕ ਹੈ, ਰਾਤ ਹੀ ਸੂਈ ਹੈ, ਸਵੇਰ ਚਾਰ ਵਜੇ ਜੇਰ ਪੈ ਗਈ।
ਹਾਂਜੀ।
ਅੱਛਾ, ਪਿਛਲੇ ਸੂਏ ਘਰੇ ਸੀ, ਕਿੰਨਾ ਦੁੱਧ ਚੋਇਆ ਇਹਦਾ ਬਾਈ ਤੁਸੀਂ?
ਇਹਦਾ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਚੋਇਆ ਜੀ।
ਰੇਟ ਇਹਦਾ ਕੀ ਰੱਖਦੇ ਹੋ ਬਾਈ?
ਰੇਟ ਇਹਦਾ ਜੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਕਰਦੇ ਆ ਜੀ।
ਬੱਚਾ ਇਹਨੇ ਕੀ ਦਿੱਤਾ?
ਕੱਟਾ ਦਿੱਤਾ ਜੀ।
ਬੱਚਾ ਕੱਟਾ ਹੈ।
ਹਾਂਜੀ।
ਠੀਕ ਹੈ। ਸਿੰਗ ਇਹਨੇ ਪਿਛਲੇ ਸਾਲ ਤੜਾਏ ਆ ਜਾਂ ਹੁਣ ਤੜਾ ਗਈ ਇਹ?
ਨਹੀਂ ਨਹੀਂ, ਪਿਛਲੇ ਸਾਲ ਤੜਾਏ ਆ ਜੀ।
ਇਹ ਘਸਾ ਕੇ ਤੋੜਦੀ ਹੋਊ ਮੇਰੇ ਖਿਆਲ ਚ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਰੇਟ ਇੱਕ ਲੱਖ ਤੇ ਵੀਹ ਹਜ਼ਾਰ ਆ। ਸਿੰਗ ਖੈਰ ਸੀ ਵੀ ਖੁੱਲਾ ਤੇ ਘਸ ਕੇ ਟੁੱਟਿਆ ਵਿਆ ਵੀ ਹੈ। ਤੋਰ ਕੇ ਤੁਹਾਨੂੰ ਦਿਖਾਵਾਂਗੇ। ਮੈਂ ਢਾਂਚੇ ਦੀ ਗੱਲ ਕੀਤੀ ਸੀ, ਦੁੱਧ ਵਾਲੇ ਪੱਖ ਤੋਂ ਲੱਗਦਾ ਵੀ ਇਹ ਮੱਝ ਚੰਗੀ ਰਹੂਗੀ। ਉਹ ਥਣ ਹਵਾਨਾ ਵੀ ਦੱਸਦਾ ਤੇ ਇਹਦੀ ਚਮੜੀ ਬਰੀਕ ਹੈ ਜਿਹੜੀ, ਉਹ ਤੋਂ ਵੀ ਅੰਦਾਜ਼ਾ ਹੁੰਦਾ। ਤੋਰ ਕੇ ਤੁਹਾਨੂੰ ਦਿਖਾਵਾਂਗੇ। ਸੋ ਦੋਸਤੋ, ਢਾਂਚਾ ਮੱਝ ਦਾ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਸੋਹਣਾ ਦੀਂਦਾ, ਹਵਾਨਾ ਅੱਗੋਂ ਪਿੱਛੋਂ ਚੰਗਾ ਹੈ। ਇਹਦਾ ਗੱਭਣ ਦਾ ਹਵਾਨਾ ਬੜਾ ਚੰਗਾ ਸੀਗਾ। ਖੈਰ ਉਹ ਤੁਸੀਂ ਵੀਡੀਓ ਬਾਈ ਤੋਂ ਦੇਖ ਲਓਗੇ, ਮੈਨੂੰ ਵੀ ਬਾਈ ਨੇ ਭੇਜੀਆਂ ਵੀਆਂ ਵੀਡੀਓ। ਪਛਾਣ ਨੂੰ ਹਵਾਨਾ ਫੁੱਲ ਕੱਢਦੀ ਹੈ, ਅੱਗੋਂ ਵੀ ਹਵਾਨਾ ਚੰਗਾ। ਕੇਰਾਂ ਤਾਂ ਰਾਤ ਹੀ ਸੂਈ ਹੈ, ਇੱਕ ਵਾਰ ਪਸ਼ੂ ਬੁੱਝੇ ਜਾਂਦਾ ਸੂ ਕੇ। ਦੁੱਧ ਚੰਗੇ ਵਾਲੀ ਵੀਰ ਦੱਸਦਾ। ਬਾਕੀ ਬਾਈ ਫੇਰ ਮੋੜ ਲਿਓ ਇੱਕ ਵਾਰ, ਤੁਹਾਨੂੰ ਆਈਡੀਆ ਹੋ ਜਾਊਗਾ ਦੋਸਤੋ ਜਦੋਂ ਤੁਸੀਂ ਵੀਡੀਓ ਦੇਖੋਗੇ ਤੇ ਮੱਝ ਤੋਂ ਦੁੱਧ ਤੁਸੀਂ ਕਿੰਨਾ ਚੋ ਸਕਦੇ ਹੋ। ਰੇਟ ਇੱਕ ਲੱਖ ਤੇ ਵੀਹ ਹਜ਼ਾਰ ਆ, ਪਰ ਇਹ ਫਿਕਸ ਨਹੀਂ ਹੁੰਦਾ ਰੇਟ। ਆਪਾਂ ਜਾਣਦੇ ਹਾਂ ਵੀ ਡਿਮਾਂਡ ਜਿਹੜੀ ਰੱਖੀ ਜਾਂਦੀ ਹੈ ਉਹਦੇ ਚੋਂ ਕੁਛ ਮਾਰਜਨ ਜਿਹੜਾ ਉਹ ਘੱਟ ਜਾਂਦਾ ਹੁੰਦਾ, ਕੁਛ ਰੇਟ ਘੱਟ ਜਾਂਦਾ। ਤੇ ਬਾਕੀ ਜੱਚਦਾ ਪਸ਼ੂ ਜਿਹੜਾ ਉਹ ਖਰੀਦਣਾ ਹੁੰਦਾ ਤਾਂ ਕੋਲ ਆ ਕੇ ਜ਼ਰੂਰ ਦੇਖ ਲਿਆ ਕਰੋ।
ਸੋ ਕੱਲੇ ਸਿੰਗਾਂ ਤੋਂ ਬਿਨਾਂ ਜੇ ਆਪਾਂ ਇਹਦੇ ਬਾਕੀ ਕਰੈਕਟਰ ਦੇਖਦੇ ਹਾਂ ਤਾਂ ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ ਮੱਝ। ਚੰਗੀ ਲੱਗੇ ਤਾਂ ਕਾਲ ਕਰ ਲਿਓ, ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਤੁਹਾਨੂੰ ਮੱਝ ਦਿਖਾਉਣੀ ਸੀਗੀ ਦੋਸਤੋ, ਇੱਕ ਹੀ ਮੱਝ ਦੀ ਵੀਡੀਓ ਹੈ ਤੇ ਆਪਾਂ ਪਸਮਾ ਦੇ ਵਿੱਚ ਥਣ ਵੀ ਦੇਖ ਲੈਂਦੇ ਹਾਂ ਤੇ ਕੋਸ਼ਿਸ਼ ਕਰਾਂਗੇ ਵੀ ਧਾਰਾਂ ਵੀ ਵੀਡੀਓ 'ਚ ਮਾਰ ਕੇ ਤੁਹਾਨੂੰ ਦਿਖਾ ਦਈਏ, ਜੇ ਮੇਰੇ ਤੋਂ ਇਹ ਨਾ ਡਰੀ ਤਾਂ। ਦੋਸਤੋ, ਪਸਮਾ ਲਗਭਗ ਕੰਪਲੀਟ ਹੀ ਹੈ ਮੱਝ ਦਾ ਤੇ ਇੱਥੋਂ ਹੀ ਆਪਾਂ ਜ਼ੂਮ ਕਰ ਲਾਂਗੇ ਮੋਬਾਈਲ ਨੂੰ, ਨੇੜੇ ਨਹੀਂ ਥੋੜਾ ਜਾਂਦੇ ਕਿਉਂਕਿ ਪਸ਼ੂ ਪੱਗ ਬੱਧੀ ਹੁੰਦੀ ਹੈ ਤਾਂ ਕਈ ਵਾਰਾਂ ਡਰ ਜਾਂਦੇ ਆ। ਸੋ ਇਦਾਂ ਦਾ ਪਸਮਾ ਇਹਦੇ ਥਣਾਂ ਦਾ ਦਿਸਦਾ। ਧਾਰਾਂ ਬਾਈ ਮਾਰੂਗਾ ਤੇ ਤੁਸੀਂ ਵੀਡੀਓ 'ਚੋਂ ਧਾਰਾਂ ਜ਼ਰੂਰ ਦੇਖ ਲਿਓ ਇੱਕ ਵਾਰ। ਪਹਿਲਾਂ ਪਿਛਲੇ ਥਣਾਂ 'ਚੋਂ ਧਾਰਾਂ, ਫਿਰ ਆਪਾਂ ਅਗਲੇ ਥਣਾਂ 'ਚੋਂ ਧਾਰਾਂ ਦੇਖ ਲਾਂਗੇ। ਸੋ ਦੱਸੋ, ਇਦਾਂ ਦੀਆਂ ਧਾਰਾਂ ਇਹਦੇ ਪਿਛਲੇ ਥਣਾਂ 'ਚੋਂ, ਅਗਲੇ ਥਣਾਂ 'ਚੋਂ ਵੀ ਮਾਰੀ ਬਾਈ ਧਾਰਾਂ। ਧਾਰ ਸਾਫ ਸੁਥਰੀ ਹੈ। ਅਗਲੇ ਥਣਾਂ 'ਚੋਂ ਕਾਫੀ ਪੋਲੀ ਧਾਰ ਜਿਹੜੀ ਉਹ ਨਜ਼ਰ ਆਉਂਦੀ ਹੈ। ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਓਗੇ। ਸੂਏ ਸਵਾਏ ਪਸ਼ੂ ਨੂੰ ਚੋਣਾ ਹੱਕ ਹੁੰਦਾ, ਭਾਵੇਂ ਇੱਕ ਡੰਗ ਚੋ ਕੇ ਦੇਖੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹੀ ਮੱਝ ਵਿਕਰੀ ਵਾਲੀ ਸੀ। ਧੰਨਵਾਦ।